ਹਾਂਜੀ, ਵੱਡਾ ਐਲਾਨ ਆਇਆ ਸਰਕਾਰ ਦਾ, ਗਰੀਬਾਂ ਨੂੰ ਤੋਹਫਾ। ਹੁਣ B P L card ਧਾਰਕਾਂ ਨੂੰ ਕਣਕ ਦੇ ਨਾਲ ਮਿਲੇਗਾ ਹਜ਼ਾਰ ਰੁਪਇਆ ਮਹੀਨਾ, ਅੱਜ ਹੀ ਕਰੋ ਇਹ ਕੰਮ। ਜੀ ਹਾਂ ਦੋਸਤੋ, ਹੁਣ ਵੱਡੀ ਅਪਡੇਟ ਆ ਚੁੱਕੀ ਹੈ। ਸਰਕਾਰ ਦਾ ਜਿਹੜਾ ਕੀ ਹੈ ਗਰੀਬਾਂ ਦੇ ਲਈ ਤੋਹਫਾ ਆ ਚੁੱਕਿਆ ਹੈ ਤੇ ਜਿਹੜੇ ਵੀ ਹੁਣ B P L card ਧਾਰਕ ਨੇ, ਠੀਕ ਹੈ ਜੀ, ਉਹਨਾਂ ਨੂੰ ਕਣਕ ਦੇ ਨਾਲ ਜਿਹੜਾ ਵੀ ਰਾਸ਼ਨ ਮਿਲਦਾ ਹੈ ਉਸ ਦੇ ਨਾਲ ਹਜ਼ਾਰ ਰੁਪਇਆ ਮਹੀਨਾ ਮਿਲਣ ਵਾਲਾ ਹੈ ਤੇ ਗਰੀਬਾਂ ਦੇ ਲਈ ਬਹੁਤ ਹੀ ਵੱਡੀ ਖਬਰ ਆਈ ਹੈ। ਤਾਂ ਇਹ ਲੋਕ ਅੱਜ ਹੀ ਇਹ ਕੰਮ ਕਰ ਲੈਣ। ਕੀ ਕੰਮ ਕਰਨਾ? ਜੇ ਤੁਸੀਂ ਵੀ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਠੀਕ ਹੈ ਜੀ, B P L ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਤਾਂ ਦੋਸਤੋ ਅੱਜ ਹੀ ਤੁਸੀਂ ਕੰਮ ਕਰਨੇ ਨੇ ਜਿਹੜੇ ਕਿ ਇਸ ਵੀਡੀਓ ਵਿੱਚ ਤੁਹਾਨੂੰ ਸਟੈਪ ਬਾਈ ਸਟੈਪ ਦੱਸਾਂਗੇ। ਤਾਂ ਦੋਸਤੋ ਉਹ ਕੰਮ ਕਰਕੇ ਤੁਸੀਂ ਵੀ ਸਰਕਾਰ ਵੱਲੋਂ ਹਜ਼ਾਰ ਰੁਪਇਆ ਮਹੀਨਾ ਦੀ ਸੁਵਿਧਾ ਲੈ ਸਕਦੇ ਹੋ। ਤਾਂ ਦੋਸਤੋ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਜਿਹੜੇ ਵੀ ਦੂਸਰੇ ਗਰੀਬ ਪਰਿਵਾਰ ਨੇ ਉਹਨਾਂ ਨੂੰ ਵੀ ਇਸ ਵੀਡੀਓ ਰਾਹੀਂ ਜਾਣਕਾਰੀ ਮਿਲ ਸਕੇ। ਤਾਂ ਦੋਸਤੋ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਵੱਡੀ ਅਪਡੇਟ ਦੇ ਉੱਤੇ। ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ B P L ration card update ਕਿਹੜੀ ਆਈ ਹੈ ਜੀ। ਰਾਸ਼ਨ ਕਾਰਡ ਨੂੰ ਲੈ ਕੇ ਵੱਡੀ ਖਬਰ, ਤੁਹਾਨੂੰ ਰਾਸ਼ਨ ਦੇ ਨਾਲ ਹੁਣ ਹਜ਼ਾਰ ਰੁਪਇਆ ਮਹੀਨਾ ਮਿਲੇਗਾ, ਜਲਦੀ ਕਰੋ ਇਹ ਕੰਮ। ਤਾਂ ਦੋਸਤੋ ਉਹ ਕਿਹੜੇ ਕੰਮ ਨੇ ਆਪਾਂ ਇਸ ਵੀਡੀਓ ਦੇ ਵਿੱਚ ਜਾਣਨ ਵਾਲੇ ਹਾਂ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ B P L ration card ਕਿਹੜੀ ਅਪਡੇਟ ਆਈ ਹੈ। B P L ration card ਸਰਕਾਰ ਯਾਨੀ ਕਿ ਭਾਰਤ ਸਰਕਾਰ ਦੁਆਰਾ ਜਾਰੀ ਇੱਕ ਮਹੱਤਵਪੂਰਨ ਦਸਤਾਵੇਜ਼ ਹੈ। ਇਹ ਕਾਰਡ ਦੀ ਮਦਦ ਦੇ ਨਾਲ ਵਿਅਕਤੀ ਸਰਕਾਰ ਵੱਲੋਂ ਸਮੇਂ-ਸਮੇਂ ਤੇ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਦਾ ਲਾਭ ਲੈ ਸਕਦਾ ਹੈ। ਇਹ ਕਾਰਨ ਗਰੀਬੀ ਰੇਖਾ ਦੇ ਹੇਠ ਰਹਿ ਰਹੇ ਪਰਿਵਾਰ ਬਣਾ ਸਕਦੇ ਨੇ, ਯਾਨੀ ਕਿ ਜਿਹੜਾ ਇਹ ਕਾਰਡ ਹੈ ਇਹ ਗਰੀਬੀ ਰੇਖਾ ਤੋਂ ਨੀਚੇ ਵਾਲੇ ਲੋਕ ਹੈ ਜਿਹੜੇ ਉਹ ਬਣਵਾ ਸਕਦੇ ਨੇ B P L card, ਠੀਕ ਹੈ ਜੀ। ਯਾਨੀ ਜਿਸ ਪਰਿਵਾਰ ਦੀ ਸਾਲਾਨਾ ਆਮਦਨ ਦੋ ਲੱਖ ਪੰਜਾਹ ਹਜ਼ਾਰ ਯਾਨੀ ਕਿ ਢਾਈ ਲੱਖ ਤੋਂ ਘੱਟ ਹੈ, ਉਹ ਇਹ ਕਾਰਡ ਬਣਾਉਣ ਦੇ ਯੋਗ ਹੈ। ਸਰਕਾਰ B P L ration card ਧਾਰਕ ਦੇ ਬਹੁਤ ਸਾਰੇ ਲਾਭ ਪ੍ਰਦਾਨ ਕਰਦੀ ਹੈ। ਹਾਲ ਹੀ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰ ਜਲਦ ਹੀ B P L ration card ਧਾਰਕਾਂ ਨੂੰ ਹਜ਼ਾਰ ਰੁਪਏ ਪ੍ਰਦਾਨ ਕਰੇਗੀ। ਜੀ ਹਾਂ ਦੋਸਤੋ, ਹਜ਼ਾਰ ਰੁਪਏ ਪ੍ਰਦਾਨ ਕਰੇਗੀ, ਇੱਕ ਖਬਰ ਨਿਕਲ ਕੇ ਆ ਰਹੀ ਹੈ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਜੀ B P L ration card ਦੀ update. B P L ration card ਲੋਕਾਂ ਦੇ ਲਈ ਸਰਕਾਰ ਤੋਂ ਸਬਸਿਡੀ ਪ੍ਰਾਪਤ ਕਰਨ ਦਾ ਇੱਕ ਤਰੀਕਾ ਹੈ ਜੋ ਜ਼ਰੂਰਤ ਵਸਤਾਂ ਨੂੰ ਹੋਰ ਕਿਫਾਇਤੀ ਬਣਾਉਂਦਾ। ਜਿਹੜੀ ਕਿ ਜ਼ਰੂਰਤੀ ਜਿਹੜੀਆਂ ਵਸਤਾਂ ਨੇ, ਠੀਕ ਹੈ ਜੀ, ਮੇਨ ਮੇਨ ਜਿਵੇਂ ਕਣਕ ਹੋ ਗਈ, ਦਾਲ ਹੋ ਗਈ, ਚੀਨੀ, ਆਟਾ ਹੋ ਗਿਆ, ਠੀਕ ਹੈ ਜੀ, ਇਹਨਾਂ ਨੂੰ ਜਦੋਂ ਵੀ ਰਾਸ਼ਨ ਕਾਰਡ ਤੋਂ ਆਪਾਂ ਲੈਂਦੇ ਹਾਂ ਤਾਂ ਇਹ ਹੋਰ ਵੀ ਸਸਤੀਆਂ ਪੈਂਦੀਆਂ ਆਪਾਂ ਨੂੰ। ਜਿਹੜੀ ਜ਼ਰੂਰੀ ਜ਼ਰੂਰੀ ਚੀਜ਼ਾਂ ਨੇ ਸਰਕਾਰ ਉਹੀ ਦਿੰਦੀ ਹੈ। B P L ration card ਵਾਲੇ ਲੋਕ ਸਭ ਤੋਂ ਪਹਿਲਾਂ ਸਰਕਾਰੀ ਸਕੀਮਾਂ ਦਾ ਲਾਭ ਲੈ ਲੈਂਦੇ ਹਨ। ਇਸ ਸਮੇਂ ਸਰਕਾਰ B P L ration card ਧਾਰਕਾਂ ਨੂੰ ਆਯੁਸ਼ਮਾਨ ਕਾਰਡ ਵੀ ਜਾਰੀ ਕਰਦੀ ਹੈ।
ਤਾਂ ਜਿਹੜਾ ਕਾਰਡ ਹੈ ਆਯੁਸ਼ਮਾਨ ਕਾਰਡ, ਉਹ ਵੀ B P L ration card ਧਾਰਕਾਂ ਨੂੰ ਹੀ ਮਿਲਦੇ ਆ। ਇਹ ਆਯੁਸ਼ਮਾਨ ਕਾਰਡ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਸਿਹਤ ਬੀਮਾ ਪ੍ਰਦਾਨ ਕਰਦਾ ਹੈ, ਯਾਨੀ ਕਿ ਸਿਹਤ ਬੀਮਾ, ਜਿਸ ਦਾ ਮਤਲਬ ਹੈ ਕਿ ਉਹ ਪੰਜ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਕਰਵਾ ਸਕਦੇ ਹਨ। ਇਸ ਤੋਂ ਇਲਾਵਾ ਬੀ ਪੀ ਐਲ ਰਾਸ਼ਨ ਕਾਰਡ 'ਤੇ ਵੀ ਕਈ ਫਾਇਦੇ ਮਿਲਦੇ ਹਨ, ਜਿਵੇਂ ਵਾਜਬ ਕੀਮਤਾਂ 'ਤੇ ਰਾਸ਼ਨ, ਪੱਕੇ ਮਕਾਨ, ਮੁਫਤ ਗੈਸ ਕਨੈਕਸ਼ਨ ਆਦਿ। ਜੀ ਹਾਂ ਦੋਸਤੋ, ਤੁਹਾਨੂੰ ਵੀ ਕਿਸੇ ਨਾ ਕਿਸੇ ਨੂੰ ਜ਼ਰੂਰ ਮਿਲਿਆ ਹੋਵੇਗਾ ਜੀ, ਜਿਹੜੇ ਕਿ ਨੋਰਮਲ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਵਾਜਬ ਕੀਮਤਾਂ 'ਤੇ ਰਾਸ਼ਨ ਆਪਾਂ ਨੂੰ ਮਿਲਦਾ ਹੈ, ਠੀਕ ਹੈ ਜੀ। ਪੱਕੇ ਮਕਾਨਾਂ ਨੂੰ ਜਦੋਂ ਫਾਰਮ ਨਿਕਲਦੇ ਆਵਾਸ ਯੋਜਨਾ ਦੇ, ਤਾਂ ਉਦੋਂ ਵੀ B P L card ration card ਧਾਰਕਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਅਤੇ ਮੁਫਤ ਗੈਸ ਕਨੈਕਸ਼ਨ ਵੀ ਦਿੱਤੇ ਜਾਂਦੇ ਹਨ ਉਜਵਲਾ ਯੋਜਨਾ ਨੂੰ, ਜਿਹੜੇ ਕਿ B P L ration card ਧਾਰਕ ਨੇ। ਤਾਂ ਅੱਗੇ ਕੀ ਹੈ ਜੀ, B P L ration card ਧਾਰਕ ਦੀ ਕਿਹੜੀ ਅਪਡੇਟ ਆਈ ਹੈ ਜੀ? B P L ration card ਧਾਰਕ ਸੰਬੰਧੀ ਸਮੇਂ-ਸਮੇਂ ਅਤੇ ਵੱਖ-ਵੱਖ ਨਿਯਮਾਂ ਬਣਾਏ ਜਾਂਦੇ ਹਨ। ਸਮੇਂ-ਸਮੇਂ 'ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਨਿਯਮ ਬਣਾਏ ਜਾਂਦੇ ਨੇ। ਪਿਛਲੇ ਕਈ ਸਾਲਾਂ ਤੋਂ ਸਰਕਾਰ ਨੇ ਨਵੇਂ ਰਾਸ਼ਨ ਕਾਰਡ ਬਣਾਉਣੇ ਬੰਦ ਕੀ ਕਰ ਦਿੱਤੇ ਸਨ, ਪਰ ਹੁਣ ਸਰਕਾਰ ਦੁਆਰਾ ਰਾਸ਼ਨ ਕਾਰਡ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਰਹੀ ਹੈ, ਠੀਕ ਹੈ ਜੀ, ਕਿਉਂਕਿ ਦੇਸ਼ ਦੇ ਵਿੱਚ ਚੋਣਾਂ ਹੋ ਚੁੱਕੀਆਂ ਹਨ। ਇਸ ਇਸ ਦੇ ਲਈ ਇਹ ਪੋਰਟਲ ਹੁਣ ਜਲਦੀ ਹੀ ਸ਼ੁਰੂ ਕਰ ਦਿੱਤਾ ਜਾਵੇਗਾ, ਠੀਕ ਹੈ ਜੀ। ਤੁਸੀਂ ਘਰ ਬੈਠੇ ਆਸਾਨੀ ਦੇ ਨਾਲ ਔਨਲਾਈਨ ਰਾਸ਼ਨ ਕਾਰਡ ਬਣਾ ਸਕਦੇ ਹੋ। ਸਰਕਾਰ ਵੱਲੋਂ ਭਾਰਤੀ ਨਾਗਰਿਕਾਂ ਨੂੰ ਉਹਨਾਂ ਦੀ ਆਮਦਨ ਦੇ ਹਿਸਾਬ ਦੇ ਨਾਲ ਰਾਸ਼ਨ ਕਾਰਡ ਜਾਰੀ ਕੀਤੇ ਜਾਂਦੇ ਹਨ। ਤਾਂ ਦੋਸਤੋ, ਵੱਡੀ ਅਪਡੇਟ ਨਿਕਲ ਕੇ ਆਈ ਹੈ ਕਿ ਜਿਹੜਾ ਹੁਣ ਰਾਸ਼ਨ ਕਾਰਡ ਦਾ ਪੋਰਟਲ ਹੈ ਜਿਹੜਾ ਬੰਦ ਕਰ ਦਿੱਤਾ ਗਿਆ ਸੀ, ਜੇ ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ ਤਾਂ ਕਿਸ ਤਰੀਕੇ ਦੇ ਨਾਲ ਤੁਸੀਂ ਹੁਣ ਰਾਸ਼ਨ ਕਾਰਡ ਬਣਾ ਸਕਦੇ ਹੋ, ਉਹ ਰਾਸ਼ਨ ਕਾਰਡ ਵੀ ਹੁਣ ਖੋਲ੍ਹ ਦਿੱਤਾ ਜਾ ਰਿਹਾ ਹੈ। ਰਾਸ਼ਨ ਕਾਰਡ ਹੁਣ ਇੱਕ ਮਹੱਤਵਪੂਰਨ ਦਸਤਾਵੇਜ਼ ਬਣ ਗਿਆ ਹੈ। ਕੁਝ ਰਿਪੋਰਟਾਂ ਦੇ ਅਨੁਸਾਰ ਸਰਕਾਰ B P L ration card ਧਾਰਕ ਨੂੰ ਹਜ਼ਾਰ ਰੁਪਏ ਵਿੱਤੀ ਸਹਾਇਤਾ ਹੈ ਜਿਹੜੀ ਉਹ ਪ੍ਰਦਾਨ ਕਰੇਗੀ। ਜੀ ਜੀ ਹਾਂ ਦੋਸਤੋ, ਹੁਣ ਸਰਕਾਰ ਬਣ ਚੁੱਕੀ ਹੈ ਅਤੇ ਹੁਣ ਜਿਹੜੇ ਵੀ B P L ration card ਧਾਰਕ ਨੇ, ਠੀਕ ਹੈ ਜੀ, ਉਹਨਾਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੀ ਜਿਹੜੀ ਹੈ ਸੁਵਿਧਾ ਪ੍ਰਦਾਨ ਕੀਤੀ ਜਾਏਗੀ। ਅੱਗੇ ਤੁਹਾਨੂੰ ਦੱਸ ਦਈਏ ਬੀ ਪੀ ਐਲ ਅੱਗੇ ਤੁਹਾਨੂੰ ਦੱਸ ਦਈਏ B P L ration card ਦੇ ਲਾਭ ਕੀ ਹਨ। ਇਸ ਰਾਸ਼ਨ ਕਾਰਡ ਦੇ ਹਰ ਪਰਿਵਾਰ ਨੂੰ ਹਰ ਮਹੀਨੇ ਪੈਂਤੀ ਕਿਲੋ ਅਨਾਜ ਮਿਲਦਾ ਹੈ, ਜਿਸ ਦੇ ਵਿੱਚ ਕਣਕ ਦੋ ਰੁਪਏ ਪ੍ਰਤੀ ਕਿਲੋ ਅਤੇ ਚੌਲ ਤਿੰਨ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਦਿੱਤੇ ਜਾਂਦੇ ਹਨ, ਠੀਕ ਹੈ ਜੀ। ਕਈ ਵਾਰ ਕੁਝ ਰਾਜਾਂ ਦੇ ਵਿੱਚ ਸਬਸਿਡੀ 'ਤੇ ਦਾਲਾਂ ਵੀ ਦਿੱਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਬੀ ਪੀ ਐਲ ਕਾਰਡ ਧਾਰਕਾਂ ਨੂੰ ਵੀ ਸਸਤਾ ਮਿੱਟੀ ਦਾ ਤੇਲ ਮਿਲਦਾ ਹੈ, ਠੀਕ ਹੈ ਜੀ, ਅਤੇ ਦਾਲਾਂ ਵੀ ਦਿੱਤੀਆਂ ਜਾਂਦੀਆਂ, ਮਿੱਟੀ ਦਾ ਤੇਲ ਵੀ ਦਿੱਤਾ ਜਾਂਦਾ ਕਿਸੇ ਕਿਸੇ ਰਾਜਾਂ ਦੇ ਵਿੱਚ। ਅੱਗੇ ਕੀ ਹੈ ਜੀ, ਜੇਕਰ ਕਿਸੇ ਘਰ ਕੋਲ ਗੈਸ ਕਨੈਕਸ਼ਨ ਨਹੀਂ ਹੈ ਤਾਂ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਮੁਫਤ ਰਸੋਈ ਗੈਸ ਕਨੈਕਸ਼ਨ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਕੁਝ ਰਾਜਾਂ ਦੇ ਵਿੱਚ ਬੀ ਪੀ ਐਲ ਪਰਿਵਾਰਾਂ ਨੂੰ ਮੁਫਤ ਦਵਾਈਆਂ ਅਤੇ ਡਾਕਟਰੀ ਸੇਵਾਵਾਂ ਵੀ ਪ੍ਰਦਾਨ ਕੀਤੀਆਂ ਜਾਂਦੀਆਂ ਹਨ। ਪੜ੍ਹਨ ਵਾਲੇ ਬੱਚਿਆਂ ਨੂੰ B P L ration card ਦੀ ਤਰਜ਼ 'ਤੇ ਵਜ਼ੀਫਾ ਵੀ ਮਿਲਦਾ ਹੈ। ਤਾਂ ਦੋਸਤੋ, ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਉਹਨਾਂ ਨੂੰ ਜੇ ਉਹ B P L ਪਰਿਵਾਰ ਦੇ ਨਾਲ ਸੰਬੰਧਿਤ ਨੇ ਤਾਂ ਉਹਨਾਂ ਨੂੰ ਦੋਸਤੋ ਵਜ਼ੀਫੇ ਦੇ ਵਿੱਚ ਵੀ ਪਹਿਲ ਮਿਲਦੀ ਹੈ। ਉਹਨਾਂ ਦਾ ਵਜ਼ੀਫਾ ਕ ਜਿਹੜਾ ਹੈ ਕਿ ਉਹ B P L card 'ਤੇ ਜਾਰੀ ਹੁੰਦਾ ਹੈ ਕਿ ਉਹਨਾਂ ਦੀ ਆਮਦਨ ਦਾ ਹਿਸਾਬ ਲਾ ਕੇ ਵੀ ਬੱਚੇ ਪੜ੍ਹਨ ਵਾਲੇ ਨੇ, ਇਹਨਾਂ ਦਾ B P L ration card ਹੈ, ਇਹਨਾਂ ਦੀ ਆਮਦਨ ਘੱਟ ਹੋਏਗੀ ਤਾਂ ਉਹਨਾਂ ਨੂੰ ਵਜ਼ੀਫਾ ਵੀ ਮਿਲਦਾ ਹੈ। ਅੱਗੇ ਕੀ ਹੈ ਜੀ, B P L ration card ਦੇ ਲਈ ਅਰਜ਼ੀ ਕਿਵੇਂ ਦੇਣੀ ਹੈ? ਹੁਣ ਜੇ ਤੁਹਾਡੇ ਕੋਲ B P L ration card ਨਹੀਂ ਹੈ ਤਾਂ ਉਹਦੇ ਬਾਰੇ ਤੁਸੀਂ ਸੁਣ ਸਕਦੇ ਹੋ। ਨਵਾਂ B P L ration card ਲੈਣ ਦੇ ਲਈ ਤੁਹਾਡੇ ਤੁਹਾਨੂੰ ਬਲੋਕ ਪੱਧਰ ਜਾਂ ਫਿਰ ਫੂਡ ਸਪਲਾਈ ਵਿਭਾਗ ਦੇ ਦਫ਼ਤਰ ਜਾਣਾ ਹੋਵੇਗਾ। ਫਿਰ ਉੱਥੇ ਤੁਹਾਨੂੰ B P L ration card ਦੇ ਲਈ ਅਰਜ਼ੀ ਫਾਰਮ ਲੈਣਾ ਹੋਵੇਗਾ। ਉਸ ਬਿਨੈ ਪੱਤਰ ਦੇ ਵਿੱਚ ਸਾਰੀ ਲੋੜੀਂਦੀ ਜਾਣਕਾਰੀ ਹੋਵੇਗੀ, ਜਿਵੇਂ ਕਿ ਫੋਟੋ ਅਤੇ ਹਸਤਾਖਰ। ਜਿੱਥੇ ਵੀ ਲੋੜ ਹੋਵੇ ਫਾਰਮ ਦੇ ਨਾਲ ਜ਼ਰੂਰ ਦਸਤਾਵੇਜ਼ ਵੀ ਨੱਥੀ ਕਰਨੇ ਹੋਣਗੇ, ਜਿਹੜੀ ਕਿ ਤੁਹਾਡੇ ਫੋਟੋ ਲੱਗੇਗੀ ਜੀ, ਹਸਤਾਖਰ ਹੋਣਗੇ ਉਸ ਫਾਰਮ ਦੇ ਉੱਤੇ, ਤੁਹਾਡਾ ਸਾਰਾ ਵੇਰਵਾ ਭਰ ਕੇ, ਠੀਕ ਹੈ ਜੀ। ਫਾਰਮ ਦੇ ਨਾਲ ਜ਼ਰੂਰੀ ਦਸਤਾਵੇਜ਼ ਕੀ ਲੱਗਣਗੇ ਦੋਸਤੋ? ਜਿਵੇਂ ਕਿ ਆਧਾਰ ਕਾਰਡ ਹੋ ਗਿਆ ਜੀ, ਵੋਟਰ ਕਾਰਡ ਹੋ ਗਿਆ, ਠੀਕ ਹੈ ਜੀ, ਇਹ ਤੁਹਾਡਾ ਲੱਗੇਗਾ, ਠੀਕ ਹੈ ਜੀ। ਫਿਰ ਇੱਕ ਵਾਰ ਜਦੋਂ ਤੁਸੀਂ ਫਾਰਮ ਭਰ ਲਿਆ ਤਾਂ ਤੁਹਾਨੂੰ ਫੂਡ ਸਪਲਾਈ ਵਿਭਾਗ ਦੇ ਦਫ਼ਤਰ ਵਿੱਚ ਜਮ੍ਹਾਂ ਇਹ ਫਾਰਮ ਕਰਨਾ ਹੋਵੇਗਾ। ਜ਼ਰੂਰੀ ਦਸ ਦਸਤਾਵੇਜ਼ਾਂ ਦੀਆਂ ਫੋਟੋ ਕਾਪੀਆਂ ਨੱਥੀਆਂ ਕਰਨੀਆਂ ਨਾ ਭੁੱਲਿਓ। ਤਾਂ ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਤੁਸੀਂ ਜਦੋਂ ਫਾਰਮ ਭਰੋਗੇ, ਠੀਕ ਹੈ ਜੀ, ਜਦੋਂ ਫਾਰਮ ਭਰੋਗੇ ਤਾਂ ਕੀ ਹੁੰਦਾ, ਕਈ ਵਾਰ ਆਪਾਂ ਫਾਰਮ ਭਰ ਕੇ ਇਕੱਲਾ ਹੀ ਦੇ ਦਿੰਦੇ ਹਾਂ, ਤਾਂ ਜ਼ਰੂਰੀ ਜਿਹੜੇ ਵੀ ਦਸਤਾਵੇਜ਼ ਹੋਣਗੇ ਉੱਥੇ ਲਿਖਿਆ ਹੁੰਦਾ ਕਿਹੜੇ ਕਿਹੜੇ, ਜਿਵੇਂ ਕਿ ਆਧਾਰ ਕਾਰਡ ਹੋ ਗਿਆ, ਵੋਟਰ ਕਾਰਡ ਹੋ ਗਿਆ, ਕੋਈ ਹੋਰ ਪੁਰਾਣਾ ਤੁਹਾਡੇ ਕੋਲ ਰਾਸ਼ਨ ਕਾਰਡ ਹੈ ਜਾਂ ਨਹੀਂ ਸੀ, ਉਹਦੇ ਵੀ ਤੁਸੀਂ ਡਾਕੂਮੈਂਟ ਲਾਉਣੇ ਨੇ, ਯਾਨੀ ਕਿ ਫੋਟੋ ਸਟੇਟ ਕਰਕੇ ਤੁਸੀਂ ਨੱਥੀ ਜ਼ਰੂਰ ਕਰਨੇ ਨੇ। ਤੁਸੀਂ ਇਸ ਦੇ ਲਈ ਔਨਲਾਈਨ ਵੀ ਅਪਲਾਈ ਕਰ ਸਕਦੇ ਹੋ। ਤੁਸੀਂ ਨਵੇਂ B P L ration card ਦੇ ਲਈ ਅਰਜ਼ੀ ਦੇਣ ਲਈ ਨਜ਼ਦੀਕੀ ਈ ਮਿੱਤਰਾ ਕੇਂਦਰ ਦੀ ਸੇਵਾ ਦੀ ਵਰਤੋਂ ਵੀ ਕਰ ਸਕਦੇ ਹੋ, ਯਾਨੀ ਕਿ ਸੇਵਾ ਕੇਂਦਰ 'ਤੇ ਵੀ ਜਾ ਸਕਦੇ ਹੋ, ਸੀ ਐਸ ਸੀ 'ਤੇ ਵੀ ਜਾ ਸਕਦੇ ਹੋ। ਜੇ ਤੁਸੀਂ ਖੁਦ ਅਪਲਾਈ ਕਰਨਾ ਹੈ, ਤੁਸੀਂ ਖੁਦ ਵੀ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਵੱਡੀ ਜਾਣਕਾਰੀ ਨਿਕਲ ਕੇ ਆਈ ਸੀ ਕਿ ਜਿਹੜਾ ਇਹ ਰਾਸ਼ਨ ਕਾਰਡ ਹੈ, ਇਸ ਦੇ ਉੱਤੇ ਦੋਸਤੋ ਹੁਣ ਜਲਦ ਹੀ ਕਣਕ ਜਾਂ ਜਿਹੜਾ ਵੀ ਰਾਸ਼ਨ ਤੁਹਾਨੂੰ ਮਿਲਦਾ ਉਸ ਦੇ ਨਾਲ ਹਜ਼ਾਰ ਰੁਪਇਆ ਮਹੀਨਾ ਜਿਹੜਾ ਮਿਲਣ ਦੇ ਸੰਕੇਤ ਜਿਹੜੇ ਮਿਲ ਰਹੇ ਨੇ। ਹੋ ਸਕਦਾ ਕਿ ਮੋਦੀ ਸਰਕਾਰ ਜਲਦ ਤੋਂ ਜਲਦ ਇਹ ਲੋਕਾਂ ਨੂੰ ਖੁਸ਼ਖਬਰੀ ਵੀ ਦੇ ਸਕਦੀ ਹੈ ਕਿ ਹਜ਼ਾਰ ਰੁਪਇਆ ਮਹੀਨਾ ਉਹਨਾਂ ਨੂੰ ਆਏ ਦਿਨ ਆਏ ਮਹੀਨੇ ਖਾਤੇ ਦੇ ਵਿੱਚ ਆ ਰਿਹਾ ਹੈ। ਤਾਂ ਦੋਸਤੋ, ਜੇ ਵੀਡੀਓ ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਮਿਲਦੇ ਹਾਂ ਨਵੀਂ ਵੀਡੀਓ ਨਵੀਂ ਅਪਡੇਟ ਲੈ ਕੇ। ਧੰਨਵਾਦ ਜੀ।